ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਉਮੀਦ ਆ ਬਾਈ ਕਬੂਤਰ ਸਾਰਿਆਂ ਦੇ ਠੀਕ ਠਾਕ ਹੋਣਗੇ, ਵਧੀਆ ਹੋਣਗੇ। ਤੇ ਅੱਜ ਆਪਾਂ ਕਬੂਤਰ ਸਾਰੇ ਬਾਹਰੇ ਕੱਢਤੇ ਤੇ ਅੰਦਰ ਯਾਰ ਬੰਦ ਜਿਹੇ ਲੱਗਦੇ ਸੀ ਆਪਾਂ ਨੂੰ ਇਹ, ਤੇ ਖੁੱਡੇ ਅੱਜ ਤੋਂ ਬਾਅਦ ਆਪਾਂ ਸਾਰੇ ਹੀ ਖੁੱਲ੍ਹੇ ਛੱਡਣ ਲੱਗ ਗਿਆ। ਦੇਖੋ, ਆਹ ਸਾਰੇ ਖੁੱਡੇ ਖੁੱਲ੍ਹੇ ਆ, ਕਿਉਂ ਜੋੜੇ ਪੱਕ ਗਏ ਹੁਣ। ਤੇ ਜਿਹਨੇ ਜਿੱਥੇ ਜੀ ਕਰੇ ਆਂਡੇ ਧਰੇ, ਕੋਈ ਬੱਚੇ ਕੱਢੇ, ਹਨਾ। ਤੇ ਖੁਸ਼ ਬਹੁਤ ਨੇ ਕਬੂਤਰ ਕੱਲ੍ਹ ਦੇ ਯਾਰ ਐਦਾਂ। ਤੇ ਪਾਣੀ ਕੁੰਡਿਆਂ 'ਚ ਨਹੀਂ ਰੱਖਿਆ ਆਪਾਂ ਨੇ ਇਹਨਾਂ ਨੂੰ, ਐਦਾਂ ਰੱਖਿਆ। ਦੇਖੋ, ਪਾਣੀ ਦਿਨ 'ਚ ਦੋ ਵਾਰ ਚੇਂਜ ਕਰੋ ਤੇ ਸਾਫ਼ ਪਾਣੀ ਆ ਬਿਲਕੁਲ। ਤੇ ਚਾਹੇ ਦੀ ਇਹਦੇ ਵਿੱਚ ਕਬੂਤਰ ਨਹਾਉਣ, ਪਾਣੀ ਪੀਣ, ਠੀਕ ਆ। ਤੇ ਕਬੂਤਰ ਤੰਦਰੁਸਤ ਰਹਿੰਦੇ ਆ ਬਾਈ ਐਦਾਂ। ਆਹ ਦੇਖ ਲਓ, ਤੁਹਾਡੇ ਸਾਹਮਣੇ ਕਬੂਤਰ ਕਿਵੇਂ ਗੁੜਕਦੇ ਫਿਰਦੇ ਹਨ। ਇਹ ਖੁਸ਼ੀ ਦਾ ਪ੍ਰਤੀਕ ਹੁੰਦਾ ਜਿਹੜਾ ਕਬੂਤਰ ਗੁੜਕਦਾ ਫਿਰੂਗਾ ਐਦਾਂ। ਤੁਹਾਡੇ ਸਾਹਮਣੇ ਦੇਖ ਲਓ ਕਬੂਤਰਾਂ ਦੀ ਰੂਹ ਕਿੰਨੀ ਸਹੀ ਹੈ, ਹਨਾ। ਇਹ ਖੁਸ਼ ਨੇ ਕਬੂਤਰ, ਤਾਂ ਕਰਕੇ ਐਦਾਂ ਬਾਈ ਫਿਰਦੇ ਆ, ਹਨਾ। ਸਾਰੇ ਇਕੱਠੇ ਆ, ਜੀ ਲੱਗਿਆ ਹੋਇਆ ਇਹਨਾਂ ਦਾ, ਹਨਾ, ਤੇ ਖੁਸ਼ ਨੇਗੇ। ਇੱਕ ਹੋਰ ਬੇਨਤੀ ਆ ਆਪਣੇ ਸਾਰੇ ਭਰਾਵਾਂ ਨੂੰ, ਜਿਹੜਾ ਵੀ ਮੇਰਾ ਭਰਾ ਆਪਣੀ ਵੀਡੀਓ ਦੇਖਦਾ, ਆਪਣੇ ਚੈਨਲ ਨੂੰ ਸਬਸਕ੍ਰਾਈਬਰ ਜ਼ਰੂਰ ਕਰੋ ਤੇ ਗਾਹਾਂ ਵੀ ਲਿੰਕ ਸ਼ੇਅਰ ਕਰੋ, ਹਨਾ, ਆਪਣੇ ਯਾਰਾਂ ਬੇਲੀਆਂ ਨੂੰ ਵੀ ਕਰਾਓ, ਕਿਉਂਕਿ ਆਪਾਂ ਬਾਈ ਕੋਈ ਨਾ ਕੋਈ ਨਵੀਂ ਗੱਲ ਤੇ ਵਧੀਆ ਚੀਜ਼ ਸਿੱਖਣ ਨੂੰ ਆਪਾਂ ਦੱਸਦੇ ਹਾਂ, ਹਨਾ। ਤੇ ਆਪਣੇ ਚੈਨਲ ਨੂੰ ਬਾਈ ਸਪੋਰਟ ਕਰੋ ਵੱਧ ਤੋਂ ਵੱਧ। ਦੇਖੋ ਕਬੂਤਰ ਆਪਣੇ ਕਿੰਨੇ ਖੁਸ਼ ਨੇ ਬਾਈ। ਸਪਰੇਅ ਮਾਰੀ ਸੀ ਆਪਾਂ ਨੇ ਦੇਖੋ, ਤੇ ਸਪਰੇਅ ਨਾਲ ਅੱਖਾਂ ਉੱਖਾਂ ਜਿਹਨਾਂ ਦੀਆਂ ਹੈਗੀਆਂ ਸੀ ਮਾੜੀਆਂ ਮੋਟੀਆਂ, ਉਹ ਵੀ ਬਿਲਕੁਲ ਸਹੀ ਨੇ ਹੁਣ। ਤੇ ਬੱਚਿਆਂ ਦੇ ਵੀ ਆਪਾਂ ਮਾਰੇ ਸੀ ਉੱਧਰਲੇ ਘਰੇ। ਤੇ ਇੱਧਰ ਆਪਣੇ ਸਾਰੇ ਜੋੜੀ ਨੇ, ਇੱਧਰ ਆਪਾਂ ਕਬੂਤਰ ਉਰੇ ਉਡਾਉਂਦੇ ਨਹੀਂ ਹੈਗੇ, ਉਰੇ ਆਪਣੇ ਇਕੱਲੇ ਵੱਡੇ ਕਬੂਤਰ ਆ। ਉਰੇ ਸਿਰਫ ਆਪਾਂ ਬੱਚੇ ਕਢਾਉਣੇ ਆ ਤੇ ਬੱਚੇ ਸੇਲ ਵੀ ਕਰਦੇ ਆ, ਠੀਕ ਆ। ਆਪਣੇ 50-60 ਜੋੜੀਆਂ ਲੱਗੀਆਂ ਹੋਈਆਂ ਨੇਗੀਆਂ, ਇਹਨਾਂ 'ਚ ਹੀ ਬਾਈ ਬੱਚੇ ਸੇਲ ਕਰ ਦਿੰਦੇ ਆ, ਇਹੀ ਆਪਾਂ ਬਾਜ਼ੀਆਂ ਛੱਡ ਲੈਂਦੇ ਆ। ਆਹ ਤੁਹਾਡੇ ਸਾਹਮਣੇ ਆ ਕਬੂਤਰ, ਹਰ ਇੱਕ ਨਸਲ ਆ ਆਪਣੇ ਕੋਲੇ। ਕਰੋ ਸ਼ੌਂਕ। ਆਹ ਕਬੂਤਰੀ ਜਿਹੜੀ ਪਾਣੀ ਪੀ ਰਹੀ ਆ, ਆਹ ਖੱਟੀਆਂ ਦੀ, ਇਹ ਆਪਣੀ ਕਬੂਤਰੀ ਬਾਈ ਬਿਲਕੁਲ ਘੁੰਮ ਗਈ ਸੀ, ਬਿਲਕੁਲ। ਆਹ ਜਿਹੜੀ ਕਬੂਤਰੀ ਬੈਠੀ ਆ ਲਾਲ ਸਿਰੀ, ਜਿਹੜਾ ਆਪਣੇ ਟੀਕਾ ਨਹੀਂ ਦੱਸਿਆ ਸੀ ਤੁਹਾਨੂੰ, ਪਿਛਲੇ ਵੀਡੀਓ 'ਚ ਜਾ ਕੇ ਦੇਖ ਲਿਓ ਟੀਕਾ, ਉਹਦਾ ਨਾਮ ਥੋੜ੍ਹਾ ਜਿਹਾ ਜ਼ਿਆਦਾ ਵੱਡਾ, ਨੋ ਟੈਕਸ, ਪਤਾ ਨਹੀਂ ਇਹੋ ਜਿਹਾ ਕੁਛ ਆ ਟੀਕੇ ਦਾ ਨਾਮ। ਆਪਣਾ ਸਾਰਾ ਕੁਛ ਉਹ ਵੀਡੀਓ ਦੇ ਵਿੱਚ ਦੱਸਿਆ ਹੈ, ਜਿਹੜੇ ਆਪਾਂ ਟੀਕੇ ਲਾਏ ਸੀ ਇਹਨਾਂ ਦੇ। ਉਹ ਟੀਕੇ ਦੇ ਨਾਲ ਦੇਖ ਲੈ, ਇਹ ਕਬੂਤਰੀ ਬਿਲਕੁਲ ਬਾਈ, ਯਾਨੀ ਕਿ ਉਹ ਦਾਣੇ ਨਹੀਂ ਖਾਧੇ ਜਾਂਦੇ ਸੀ ਕਬੂਤਰੀ ਤੋਂ, ਬਿਲਕੁਲ ਸਹੀ ਹੋ ਗਈ, ਸਿੱਧੀ ਹੋ ਗਈ। ਆਹ ਉੱਡ ਕੇ ਹੁਣ ਉੱਪਰ ਜਾ ਕੇ ਬਹਿ ਗਈ, ਦੇਖੋ ਉੱਧਰ। ਤੇ ਯਾਨੀ ਕਿ ਅੱਜ ਦੇ ਸਮੇਂ 'ਚ ਬਿਲਕੁਲ ਬਾਈ ਸਹੀ ਹੋ ਗਏ ਕਬੂਤਰ। ਥੋੜ੍ਹਾ ਜਿਹਾ ਆਪਾਂ ਨੂੰ ਵਾਇਰਸ ਦਾ ਕਾਰਨ ਲੱਗਦਾ ਸੀਗਾ ਉਦੋਂ, ਤੇ ਹੁਣ ਕਬੂਤਰ ਬਿਲਕੁਲ ਸਹੀ ਨੇਗੇ। ਐਂ ਕਬੂਤਰ ਨਾ ਬਈ ਇਹ ਨੈਚੁਰਲ ਚੀਜ਼ਾਂ ਭਾਲਦੇ ਆ। ਇਹ ਕੁੰਡਿਆਂ 'ਚ ਨਾ ਇਹ ਪਾਣੀ ਪੂਣੀ ਪੀ ਕੇ ਬਾਈ ਖੁਸ਼ ਨਹੀਂ ਰਹਿੰਦੇ ਜ਼ਿਆਦੇ, ਤੇ ਆਹ ਚੀਜ਼ਾਂ 'ਚ ਇਹ ਖੁਸ਼ ਰਹਿੰਦੇ ਆ, ਨਹਾ ਕੇ ਖੁਸ਼ ਰਹਿੰਦੇ ਨੇ, ਬਿਮਾਰੀ ਨਹੀਂ ਲੱਗਦੀ ਬਾਈ। ਜਿਹੜਾ ਇਹਨਾਂ ਦਾ ਪਾਊਡਰ ਹੁੰਦਾ ਨਾ, ਉਹ ਜਦੋਂ ਪਾਊਡਰ ਸਰੀਰ 'ਤੇ ਵੱਧਦਾ ਗਾ, ਗੰਦਗੀ ਫੈਲਦੀ ਆ, ਉਹਦੇ ਕਾਰਨ ਹੀ ਬਾਈ ਇਹਨਾਂ ਨੂੰ ਬਿਮਾਰੀਆਂ ਲੱਗਦੀਆਂ ਨੇ। ਜਿਹੜਾ ਕਬੂਤਰ ਨਹਾਉਂਦਾ ਰਹਿੰਦਾ ਗਾ ਤੇ ਕਬੂਤਰ ਤੰਦਰੁਸਤ ਬਿਲਕੁਲ। ਲੱਗੇ ਪਏ ਆਰਾਮ ਨਾਲ ਤੇ ਖੁੱਡੇ ਸਾਰੇ ਖੁੱਲ੍ਹੇ ਨੇਗੇ ਆਪਣੇ। ਬੱਚੇ ਬੱਚੇ ਬੈਠੇ ਆ। ਕੁਛ ਆਂਡਿਆਂ ਤੇ ਬੈਠੇ ਨੇ ਅੰਦਰ ਕਬੂਤਰ ਆਪਣੇ। ਆਹ ਡੱਬੀ ਕਬੂਤਰੀ ਨੇ ਆਪਣੀ ਨੇ ਐਤਕੀ ਯਾਰ ਮੈਨੂੰ ਲੱਗਦਾ ਆਂਡਾ ਹੀ ਇੱਕ ਧਰਿਆ ਯਾਰ। ਦੇਖਾਂ ਦੂਜਾ ਧਰਿਆ ਕਿ ਨਹੀਂ। ਨਾ, ਆਂਡਾ ਹੀ ਇੱਕ ਧਰਿਆ ਇਹਨਾਂ ਦਾ ਭਰਾਵੋ। ਆਪਣੇ ਲਾਲ ਚੀਨੇ ਨੇ ਵੀ ਕੱਢ ਲਏ ਬੱਚੇ ਦੋਨੇ। ਤੇ ਬਾਕੀ ਬੱਚਿਆਂ ਦੇ ਨਾ ਫੁੰਸੀਆਂ ਹੋਣ ਲੱਗ ਗਈਆਂ। ਹੁਣ ਆਪਾਂ ਸੋਚਿਆ ਕੁਛ ਕਰਨਾ ਹੈ। ਮੰਨ ਲਓ ਵੀ ਜਿਹੜਾ ਆਪਣਾ ਆਹ ਜਾਲ ਆ ਸਾਰਾ, ਇਹ ਜਾਲ ਦੇ ਉੱਤੇ ਨਾ ਆਪਾਂ ਮੱਛਰਦਾਨੀ ਪਾਵਾਂਗੇ ਸਾਰੇ ਜਾਲ ਉੱਤੇ। ਓਹੋ, ਡਰ ਗਏ। ਆਪਾਂ ਨਾ ਸਾਰੇ ਜਾਲ ਉੱਤੇ ਮੱਛਰਦਾਨੀ ਪਾ ਰਹੇ ਹਾਂਗੇ, ਕਿਉਂਕਿ ਵੀ ਅੰਦਰ ਮੱਖੀ ਜਾਂ ਮੱਛਰ ਐਂਟਰੀ ਨਹੀਂ ਹੋਊਗਾ ਜਦੋਂ ਗਾਹਾਂ ਖੁੱਡਿਆਂ ਦੇ ਵਿੱਚ ਵੜਨਾ ਕਿੱਥੋਂ ਆ, ਹਨਾ। ਸਾਰੇ ਜਾਲ 'ਤੇ ਆਪਾਂ ਮੱਛਰਦਾਨੀ ਬਾਰੇ ਸੋਚ ਰਹੇ ਹਾਂ ਵੀ ਇੱਕ ਦੋ ਦਿਨਾਂ 'ਚ ਆਪਾਂ ਸਾਰੇ ਜਾਲ 'ਤੇ ਮੱਛਰਦਾਨੀ ਪਾ ਦਈਏ। ਮੇਨ ਮੱਛਰ ਹੀ ਹੈ, ਠੀਕ ਆ। ਇੱਕ ਬਾਈ ਟਿੱਡੀਆਂ ਵੀ ਤੁਸੀਂ ਧਿਆਨ ਨਾਲ ਦੇਖਿਓ ਨਾ ਆਪਣੇ ਖੁੱਡਿਆਂ 'ਚ, ਇੱਕ ਬਰੀਕ ਬਰੀਕ ਟਿੱਡੀਆਂ, ਇਹ ਆਹ ਦਿਨਾਂ 'ਚ ਹੀ ਆ ਕੇ, ਮੈਂ ਪਰ ਵੀ ਦੇਖਿਆ, ਆਹ ਦਿਨਾਂ 'ਚ ਹੀ ਆ ਕੇ ਪੈਦਾ ਹੁੰਦੀਆਂ ਨੇ ਬਰੀਕ ਬਰੀਕ ਟਿੱਡੀਆਂ, ਯਾਨੀ ਕਿ ਵੱਡੀਆਂ ਟਿੱਡੀਆਂ ਪਤਾ ਨਹੀਂ ਸੂੰਦੀਆਂ ਨੇ, ਪਤਾ ਨਹੀਂ ਬੱਚੇ ਦਿੰਦੀਆਂ ਨੇ ਬਾਈ। ਤੇ ਉਹ ਵੀ ਯਾਰ ਦੰਦੀਆਂ ਵੱਢਦੀਆਂ ਹੋਣਗੀਆਂ ਮੇਰੇ ਹਿਸਾਬ ਨਾਲ, ਕਿਉਂ ਮੱਛਰ ਤਾਂ ਮੈਂ ਰੋਜ਼ ਹੁਣ ਇਹਦੇ ਇੱਥੇ ਉਹ ਮੱਛਰ ਮਾਰਨ ਵਾਲੀ ਮਚਾ ਕੇ ਜਾਂਦਾ, ਮੱਛਰ ਮੈਂ ਲੱਭਦਾ ਵੀ ਆ ਵੀ ਕੋਈ ਮੱਛਰ ਨਹੀਂ ਮੈਨੂੰ ਲੱਭਦਾ। ਹੋ ਸਕਦਾ ਯਾਰ ਉਹ ਟਿੱਡੀਆਂ ਵੀ ਦੰਦੀਆਂ ਵੱਢਦੀਆਂ ਹੋਣ ਇਹਨਾਂ ਦੇ, ਹਨਾ, ਬੱਚਿਆਂ ਦੇ। ਤੇ ਉਹਦਾ ਕਰਨਾ ਕੀ ਆ, ਹਿੱਟ ਮਾਰ ਦਿਆ ਕਰੋ ਬਾਈ। ਤੇ ਹਿੱਟ ਮਾਰ ਦਿਆ ਕਰੋ ਕੇਰਾਂ ਸਾਰੇ ਖੁੱਡਿਆਂ 'ਚ। ਹੁਣ ਆਪਾਂ ਦੇਖਾ ਮੱਛਰਦਾਨੀ ਪਾਉਣ ਤੋਂ ਪਹਿਲਾਂ ਹਿੱਟ ਹੁੱਟ ਮਾਰਾਂਗੇ, ਖੁੱਡਿਆਂ ਨੂੰ ਐਨ ਚੰਗੀ ਤਰ੍ਹਾਂ ਸਾਫ਼ ਕਰਾਂਗੇ ਤੇ ਉਦੋਂ ਬਾਅਦ ਫਿਰ ਆਪਾਂ ਲਾਵਾਂਗੇ ਮੱਛਰਦਾਨੀ ਸਾਰੇ ਜਾਲ ਤੇ, ਫਿਰ ਆਪਣੇ ਬੱਚੇ ਸੇਫ ਰਹਿਣਗੇ ਬਿਲਕੁਲ। ਆਹ ਦੇਖੋ ਕਬੂਤਰ ਕਿੰਨੇ ਸ਼ੌਂਕ ਨਾਲ ਪਾਣੀ ਪੀ ਰਿਹਾ।
ਆਪਣੀ ਵੀਡੀਓ ਨੂੰ ਬਾਈ ਥੋੜ੍ਹਾ ਜਿਹਾ ਪਿਆਰ ਦੀ ਲੋੜ ਆ ਤੇ ਦੇਖਿਆ ਕਰੋ। ਇੱਕ ਜਿਹੜੇ ਆਪਣੇ ਭਰਾ ਦੇਖਦੇ ਆ ਬਾਈ, ਸਬਸਕ੍ਰਾਈਬਰ ਜ਼ਰੂਰ ਕਰੋ ਆਪਣੇ ਚੈਨਲ ਨੂੰ, ਹਨਾ। ਤੁਹਾਡੀ ਸਪੋਰਟ ਦੀ ਲੋੜ ਆ ਭਰਾਵੋ। ਤੇ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ, ਨਹੀਂ ਸੱਚੀਆਂ ਗੱਲਾਂ ਕੋਈ ਨਹੀਂ ਦੱਸਦਾ ਭਰਾਵੋ। ਆਪਾਂ ਜੋ ਕੁਛ ਵੀ ਕਰਦੇ ਆ ਪ੍ਰੈਕਟੀਕਲ ਤੇ ਜਿਵੇਂ ਵੀ ਕਰਦੇ ਆ, ਆਪਾਂ ਤੁਹਾਨੂੰ ਸਭ ਕੁਛ ਦੱਸਦੇ ਆ, ਆਪਾਂ ਕੋਈ ਲੁੱਕ ਨਹੀਂ ਰੱਖਦੇ ਤੁਹਾਡੇ ਤੋਂ, ਠੀਕ ਆ। ਜਿਹੜੇ ਸੀਨੀਅਰ ਖਿਡਾਰੀ ਨੇ, ਚੱਲ ਉਹਨਾਂ ਨੂੰ ਤਾਂ ਪਤਾ ਹੀ ਆ, ਤੇ ਜਿਨ੍ਹਾਂ ਨੂੰ ਨਹੀਂ ਪਤਾ, ਨਵੇਂ ਭਰਾ ਆਪਣੇ ਬਹੁਤ ਸ਼ੌਂਕ ਕਰਨ ਲੱਗਦੇ ਆ ਆਪਣੇ ਚੈਨਲ ਦੇ ਥਰੂ, ਉਹਨਾਂ ਨੂੰ ਬਾਈ ਬਹੁਤ ਕੁਛ ਸਿੱਖਣ ਨੂੰ ਮਿਲਦਾ, ਠੀਕ ਆ। ਤੇ ਵਧੀਆ ਚੀਜ਼ ਆ ਬਾਈ ਇਹ, ਸਪੋਰਟ ਕਰਨ ਦੀ ਲੋੜ ਆ ਤੁਹਾਡੀ ਬਾਈ, ਸਪੋਰਟ ਕਰੋ ਆਪਾਂ ਨੂੰ, ਹਨਾ। ਤੇ ਬਾਕੀ ਆਪਾਂ ਵੀਡੀਓ ਪਾਇਆ ਕਰਾਂਗੇ ਰੂਟੀਨ 'ਚ ਬਾਈ ਹੁਣ ਰੋਜ਼, ਤੇ ਕੁਛ ਨਾ ਕੁਛ ਦੱਸਿਆ ਕਰਾਂਗੇ ਤੇ ਪੁੱਛਿਆ ਕਰਾਂਗੇ। ਕਿਸੇ ਬੰਦੇ ਨੂੰ ਆਪਣੀਆਂ ਗੱਲਾਂ ਤੋਂ ਸਿੱਖਣ ਨੂੰ ਮਿਲਦਾ, ਹਨਾ, ਕੁਛ ਨਾ ਕੁਛ। ਤੇ ਵਧੀਆ ਗੱਲਾਂ ਹੀ ਨੇ ਬਾਈ ਸਾਰੀਆਂ। ਓਕੇ ਬਾਈ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।